ਸਾਹਮਣੇ ਆ ਰਹੀ ਆ। ਦੱਸ ਦਈਏ ਕਿ ਚਾਰ ਲੋਕਾਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿਨ੍ਹਾਂ ਦੇ ਵਿੱਚ ਦੋ ਬੱਚੇ ਵੀ ਸ਼ਾਮਲ ਨੇ। ਦੱਸ ਦਈਏ ਕਿ ਇਸ ਦੇ ਵਿੱਚ ਇੱਕ ਤਿੰਨ ਮਹੀਨੇ ਦਾ ਬੱਚਾ ਵੀ ਸ਼ਾਮਲ ਹੈ, ਜਿਸ ਦੀ ਮੌਤ ਹੋਈ ਹੈ। ਦੱਸ ਦਈਏ ਇੱਕ ਸੜਕ ਹਾਦਸਾ ਵਾਪਰਿਆ ਤੇ ਇਸ ਹਾਦਸੇ ਦੇ ਵਿੱਚ ਤੜਕਸਾਰ ਚਾਰ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦੇ ਵਿੱਚ ਦੋ ਬੱਚੇ ਵੀ ਸ਼ਾਮਲ ਨੇ। ਤਸਵੀਰਾਂ ਦੇਖ ਸਕਦੇ ਹੋ, ਬੇਹੱਦ ਭਿਆਨਕ ਤਸਵੀਰਾਂ ਸਾਹਮਣੇ ਆਈਆਂ। ਦੱਸ ਦਈਏ ਕਿ ਇੱਕ ਵੈਨ ਦੀ ਇੱਕ ਪੁਲੀ ਦੇ ਨਾਲ ਟੱਕਰ ਹੋਈ ਆ ਤੇ ਟੱਕਰ ਤੋਂ ਬਾਅਦ ਚਾਰ ਲੋਕਾਂ ਦੀ ਮੌਤ ਹੋ ਗਈ ਆ, ਜਿਨ੍ਹਾਂ ਦੇ ਵਿੱਚ ਦੋ ਬੱਚੇ ਵੀ ਸ਼ਾਮਲ ਨੇ। ਦੱਸ ਦਈਏ ਕਿ ਇੱਕ ਤਿੰਨ ਮਹੀਨੇ ਦਾ ਬੱਚਾ ਵੀ ਇਸ ਘਟਨਾ ਦੇ ਵਿੱਚ ਆਪਣੀ ਜਾਨ ਗਵਾ ਚੁੱਕਾ। ਤਸਵੀਰਾਂ ਦੇਖ ਸਕਦੇ ਹੋ ਕਿ ਗੱਡੀ ਹੈ ਜਿਹੜੀ ਪੂਰੀ ਤਰ੍ਹਾਂ ਜੋ ਫਰੰਟ ਤੋਂ ਚਕਨਾਚੂਰ ਹੋ ਚੁੱਕੀ ਹੈ ਤੇ ਸੀਟਾਂ ਤੱਕ ਨੇ ਜਿਹੜੀਆਂ ਉਹ ਇਸ ਸਮੇਂ ਬਾਹਰ ਪਈਆਂ ਹੋਈਆਂ ਨਜ਼ਰ ਆ ਰਹੀਆਂ। ਤਾਂ ਦੇਖੋ ਕਿ ਸੀਟਾਂ ਨੇ ਜਿਹੜੀਆਂ ਉਹ ਵੀ ਟੁੱਟ ਚੁੱਕੀਆਂ ਨੇ ਤੇ ਬਾਹਰ ਪਈਆਂ ਹੋਈਆਂ ਨੇ। ਤਾਂ ਸੋਚੋ ਜਦੋਂ ਇਹ ਹਾਦਸਾ ਵਾਪਰਿਆ ਹੋਏਗਾ ਉਸ ਸਮੇਂ ਕਿੰਨੀ ਜ਼ਿਆਦਾ ਜਿਹੜੀ ਭਿਆਨਕ ਟੱਕਰ ਰਹੀ ਹੋਵੇਗੀ, ਜਿਸ ਕਾਰਨ ਚਾਰ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਆ। ਤਾਂ ਦੱਸ ਦਈਏ ਕਿ ਸੋਨੀਪਤ ਦੇ ਗੋਹਾਨਾ ਰੋਡ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਚਾਰ ਲੋਕਾਂ ਦੀ ਇੱਕ ਟੱਕਰ ਦੇ ਕਾਰਨ ਮੌਤ ਹੋਈ ਆ। ਦੱਸ ਦਈਏ ਕਿ ਇੱਕ ਵੈਨ ਦੀ ਇੱਕ ਪੁਲੀ ਦੇ ਨਾਲ ਟੱਕਰ ਹੋਈ ਆ, ਕਰੇਵਡੀ ਮੋੜ ਦੇ ਕੋਲੇ ਇਹ ਹਾਦਸਾ ਵਾਪਰਿਆ ਤੇ ਇਸ ਦੌਰਾਨ ਚਾਰ ਲੋਕਾਂ ਨੇ ਦੁਨੀਆ ਛੱਡ ਦਿੱਤੀ ਆ। ਦੱਸ ਦਈਏ ਕਿ ਇਹ ਜੋ ਲੋਕ ਸਨ ਦਿੱਲੀ ਦੇ ਸ਼ਾਹਬਾਦ ਜਾ ਰਹੇ ਸੀ, ਜੀਂਦ ਦੇ ਪਾਥਰੀ ਧਾਮ ਇਲਾਕੇ ਤੋਂ ਦਿੱਲੀ ਦੇ ਸ਼ਾਹਬਾਦ ਡੇਅਰੀ ਇਲਾਕੇ ਦੇ ਵਿੱਚ ਇਹ ਜਾ ਰਹੇ ਸਨ ਅਤੇ ਰਸਤੇ ਦੇ ਵਿੱਚ ਇਹ ਵੱਡਾ ਹਾਦਸਾ ਵਾਪਰ ਜਾਂਦਾ ਤੇ ਚਾਰ ਲੋਕਾਂ ਦੀ ਮੌਤ ਹੋ ਜਾਂਦੀ ਹੈ, ਜਦਕਿ ਬਾਕੀ ਜੋ ਕਾਰ ਦੇ ਵਿੱਚ ਹੋਰ ਸਵਾਰ ਸਨ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਵੱਖੋ ਵੱਖਰੇ ਹਸਪਤਾਲਾਂ ਦੇ ਵਿੱਚ ਰਾਹਗੀਰਾਂ ਦੇ ਵੱਲੋਂ ਭੇਜਿਆ ਗਿਆ। ਤਾਂ ਇਹ ਤਸਵੀਰਾਂ ਦੇਖੋ ਕਿ ਕਿੰਨੀਆਂ ਭਿਆਨਕ ਤਸਵੀਰਾਂ ਨੇ। ਚਾਰ ਲੋਕ ਨੇ ਜਿਹੜੇ ਆਪਣੀ ਜਾਨ ਗਵਾ ਚੁੱਕੇ ਨੇ, ਇਹਨਾਂ ਦੇ ਵਿੱਚ ਦੋ ਬੱਚੇ ਸ਼ਾਮਲ ਨੇ ਤੇ ਇੱਕ ਤਿੰਨ ਮਹੀਨੇ ਦਾ ਬੱਚਾ ਵੀ ਦੱਸਿਆ ਜਾ ਰਿਹਾ। ਤਾਂ ਦੱਸ ਦਈਏ ਕਿ ਸੋਨੀਪਤ ਦੇ ਗੋਹਾਨਾ ਰੋਡ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇਹ ਵੱਡਾ ਹਾਦਸਾ ਵਾਪਰਿਆ, ਇੱਕ ਵੈਨ ਦੀ ਪੁਲੀ ਦੇ ਨਾਲ ਟੱਕਰ ਹੋਈ ਹੈ। ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਜੋ ਮੌਕੇ ਦੇ ਉੱਪਰ ਲੋਕ ਸਨ ਉਹਨਾਂ ਦਾ ਕੀ ਕਹਿਣਾ ਤੇ ਜਾਂਚ ਕਰਨ ਪਹੁੰਚੇ ਪੁਲਿਸ ਅਫਸਰ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਹਾਂ।
हमने आवाज़ सुनाई दी तो ये गोहाना की तरफ से गाड़ी आई और इस डिवाइडर में आके बड़ी ज़ोर से लगी। फिर हमने देखा कि आगे एक लेडीज़ है और ड्राइवर है कि ये फिनिश हो गए, ख़त्म हो गए। तो हमने जब साइड से देखा तो इसमें और काफ़ी सारे आदमी थे, छोटे बच्चे, लेडीज़ है, बच्चियाँ ऐसे थे। फिर हमने फटाफट यहाँ से अपनी रोड उठाई, ये रोड उठा के उनकी खिड़कियाँ तोड़ी है, उनको बाहर निकाला है। जो ड्राइवर था उसका यहाँ से हाथ कट गया, बिल्कुल अलग हो गया। पीछे एक छोटा सा बच्चा था गोद में लेडीज़ के, वो ऑन the spot ही ख़त्म हो गया, वो लड़का था। और एक लड़की थी जो गाड़ी के अंदर हेल्पर साइड के सीट के पीछे थी, वो भी वहीं पे ख़त्म हो गई थी। बच्ची थी वो, करीबन बारह साल की बेटी थी वो। और फिर उसके साथ में एक लेडीज़ और पड़ी थी। फिर हमने उसको जब निकाला, वो उठ के बाहर आई, बाहर आके बैठी भी, दस मिनट तक बैठी रही, लेकिन वो भी फिर डेड कर गई क्योंकि एम्बुलेंस नहीं पहुंच पाई थी। हाँ, पुलिस वगैरह सब मौके पे पहुंच गए थे, थोड़ा एम्बुलेंस लेट हुई। फिर जो कुछ बच्चे थे और जो बेटियां थी उनको राह चलते आदमियों ने अपना गाड़ियों में लेके हॉस्पिटल इधर उधर पहुंचाया है।
फिर जो उसमें अ, करीबन एक बेटी और एक जो लेडीज़ है वो और एक बेटा और एक लेडीज़ जो जा, थोड़ी ज़्यादा एज की थी, वो चार आदमी फिनिश हो गए, यहीं ऑन the spot ख़त्म हो गए।
मिली तो आके देखा ये गाड़ी इसमें पुलिया में लगे हुई है, जिसको मौके पर तुरंत सहायता करा के प्रथम की सेवा से मरीजों को अस्पताल पहुँचा।
अच्छा, कितने व्यक्ति घायल हुए कोई?
ये दो तीन एट the spot हो गए हैं, पांच घायल है, दो बच्चे एक प्राइवेट स्कूल।
हाँ। अच्छा, कहाँ के रहने वाले, कुछ पता चला?
ये सब डेयरी दिल्ली के।
हमने आवाज़ सुनाई।